ਹੈਲੋ ਫਰੈਂਡਸ, ਕੀ ਹਾਲ ਹੈ ਤੁਹਾਡਾ? ਹਮੇਸ਼ਾ ਦੀ ਤਰ੍ਹਾਂ ਅੱਜ ਫਿਰ ਇੱਕ ਨਵੀਂ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜ਼ਾਲਮ ਚਾਹਤ। ਆਓ ਸੁਣਦੇ ਹਾਂ ਬਹੁਤ ਹੀ ਇੰਟਰਸਟਿੰਗ ਕਹਾਣੀ। ਹੈਲੋ ਦੋਸਤੋ, ਇਹ ਕਹਾਣੀ ਮੇਰੀ ਅਤੇ ਮੇਰੇ ਕਜ਼ਨ ਦੀ ਹੈ। ਅੱਜ ਮੈਂ ਤੁਹਾਨੂੰ ਇਹ ਸਭ ਦੱਸਾਂਗੀ ਕਿ ਇਸ ਤਰ੍ਹਾਂ ਅਸੀਂ ਦੋਨਾਂ ਨੇ ਇਹ ਸਭ ਕੀਤਾ ਜੋ ਇੱਕ ਪਤੀ ਪਤਨੀ ਵਿੱਚ ਹੁੰਦਾ ਹੈ। ਇਹ ਗੱਲ ਉਹਨਾਂ ਦਿਨਾਂ ਦੀ ਹੈ ਜਦੋਂ ਅਸੀਂ ਪਿਕਨਿਕ ਮਨਾਉਣ ਇੱਕ ਫਾਰਮ ਹਾਊਸ ਵਿੱਚ ਗਏ ਸੀ। ਮੈਂ ਇਸ ਫਾਰਮ ਹਾਊਸ ਦੇ ਸਵੀਮਿੰਗ ਪੂਲ ਵਿੱਚ ਸਵੀਮਿੰਗ ਕਰ ਰਹੀ ਸੀ। ਮੇਰੇ ਸਭ ਤੋਂ ਛੋਟੇ ਅੰਕਲ ਸਾਨੂੰ ਸਵੀਮਿੰਗ ਸਿਖਾ ਰਹੇ ਸਨ। ਉਹ ਸਾਰਿਆਂ ਨੂੰ ਵਾਰੀ-ਵਾਰੀ ਸਵੀਮਿੰਗ ਸਿਖਾ ਰਹੇ ਸਨ। ਅਸੀਂ ਕੁੜੀਆਂ ਨੇ ਸਲਵਾਰ ਕਮੀਜ਼ ਪਾਇਆ ਹੋਇਆ ਸੀ, ਕਿਉਂਕਿ ਸਵੀਮਿੰਗ ਦਾ ਪ੍ਰੋਗਰਾਮ ਹੈ ਇਹ ਸਾਨੂੰ ਪਤਾ ਨਹੀਂ ਸੀ ਅਤੇ ਮੈਨੂੰ ਸਵੀਮਿੰਗ ਆਉਂਦੀ ਵੀ ਨਹੀਂ ਸੀ। ਮੇਰੇ ਕਜ਼ਨ ਨੂੰ ਥੋੜ੍ਹੀ ਬਹੁਤੀ ਸਵੀਮਿੰਗ ਆਉਂਦੀ ਸੀ, ਇਸ ਲਈ ਉਹ ਤਿਆਰ ਹੋ ਕੇ ਆਏ ਸਨ। ਅੰਕਲ ਨੇ ਆਪਣੇ ਕਿਸੇ ਦੋਸਤ ਦਾ ਇਹ ਫਾਰਮ ਹਾਊਸ ਬੁੱਕ ਕਰ ਲਿਆ ਸੀ, ਇਸ ਲਈ ਇੱਥੇ ਸਾਡੇ ਇਲਾਵਾ ਹੋਰ ਕੋਈ ਨਹੀਂ ਸੀ। ਸ਼ਾਮ ਦਾ ਵਕਤ ਸੀ ਅਤੇ ਆਸਮਾਨ ਵਿੱਚ ਹਲਕੇ-ਹਲਕੇ ਬੱਦਲ ਸਨ, ਇਸ ਲਈ ਮੌਸਮ ਬਹੁਤ ਖੁਸ਼ਨੁਮਾ ਲੱਗ ਰਿਹਾ ਸੀ। ਮੇਰੇ ਮੰਮੀ ਆਪਣੀਆਂ ਭੈਣਾਂ ਨਾਲ ਅਤੇ ਦੂਸਰੇ ਰਿਸ਼ਤੇਦਾਰ ਦੀਆਂ ਔਰਤਾਂ ਨਾਲ ਬੈਠੇ ਗੱਲਾਂ ਕਰ ਰਹੇ ਸਨ। ਪਾਪਾ ਵੀ ਆਪਣੀ ਉਮਰ ਦੇ ਮਰਦਾਂ ਨਾਲ ਸਵੀਮਿੰਗ ਕਰ ਰਹੇ ਸਨ, ਪਰ ਉਹ ਬਹੁਤ ਦੂਰ ਸਨ। ਮੇਰਾ ਭਰਾ ਰਕੇਸ਼ ਮੇਰੀ ਭਾਬੀ ਨਾਲ ਇੱਕ ਕੋਨੇ ਵਿੱਚ ਪਾਣੀ ਵਿੱਚ ਮਸਤੀ ਕਰ ਰਹੇ ਸਨ। ਪਾਣੀ ਕਾਫੀ ਠੰਡਾ ਅਤੇ ਡੂੰਘਾ ਵੀ ਸੀ। ਅਸੀਂ ਜਿੱਥੇ ਸਵੀਮਿੰਗ ਕਰ ਰਹੇ ਸੀ, ਉਹ ਪਾਣੀ ਸਾਡੇ ਗਲੇ ਤੱਕ ਸੀ। ਗੂੜ੍ਹਾ ਨੀਲਾ ਪੂਲ ਵਿੱਚ ਪਾਣੀ ਵੀ ਨੀਲਾ ਲੱਗ ਰਿਹਾ ਸੀ। ਅੰਕਲ ਨੇ ਮੈਨੂੰ ਪਹਿਲਾਂ ਸਵੀਮਿੰਗ ਬਾਰੇ ਦੱਸਿਆ। ਉਹਨਾਂ ਨੂੰ ਪਤਾ ਸੀ ਕਿ ਮੈਨੂੰ ਸਵੀਮਿੰਗ ਨਹੀਂ ਆਉਂਦੀ ਹੈ। ਉਹਨਾਂ ਨੇ ਕਿਹਾ ਕਿ ਉਹ ਮੇਰੀ ਮਦਦ ਕਰਨਗੇ ਤੇ ਸਿਖਾ ਦੇਣਗੇ। ਉਹਨਾਂ ਨੇ ਮੇਰੇ ਪੇਟ ਦੇ ਥੱਲੇ ਹੱਥ ਲਾ ਕੇ ਸਹਾਰਾ ਦਿੱਤਾ ਅਤੇ ਕਿਹਾ, ਹੱਥਾਂ ਤੇ ਪੈਰਾਂ ਦੀ ਮਦਦ ਲੈ ਕੇ ਉਹਨਾਂ ਨੂੰ ਇਸ ਤਰ੍ਹਾਂ ਚਲਾਉਣਾ ਹੈ। ਅੰਕਲ ਦੀ ਉਮਰ ਤੀਹ ਸਾਲ ਸੀ ਅਤੇ ਉਹਨਾਂ ਦਾ ਹਾਲੇ ਤੱਕ ਵਿਆਹ ਨਹੀਂ ਹੋਇਆ ਸੀ। ਮੇਰੀ ਉਮਰ ਅਠਾਰਾਂ ਸਾਲ ਸੀ। ਮੈਂ ਸਵੀਮਿੰਗ ਕਰ ਰਹੀ ਸੀ। ਮੈਂ ਦੇਖਿਆ ਕਿ ਸਾਰੇ ਲੋਕ ਆਪਣੀਆਂ ਪਤਨੀਆਂ ਨਾਲ ਪਾਣੀ ਵਿੱਚ ਮਜ਼ਾ ਕਰ ਰਹੇ ਹਨ, ਪਰ ਉਹ ਸਭ ਦੂਰ ਸਨ। ਅੰਕਲ ਵਿਚਾਰੇ ਸਾਡੇ ਨਾਲ ਹੀ ਰਹੇ, ਕਿਉਂਕਿ ਮੇਰੇ ਕਜ਼ਨ ਜੋ ਉਹਨਾਂ ਤੋਂ ਛੋਟੇ ਸਨ, ਉਹ ਵਿਆਹੇ ਹੋਏ ਸਨ। ਉਹ ਵੀ ਆਪਣੀਆਂ ਪਤਨੀਆਂ ਨਾਲ ਪਾਣੀ ਵਿੱਚ ਮਸਤੀ ਕਰ ਰਹੇ ਸਨ। ਅੰਕਲ ਨੇ ਮੇਰੇ ਪੇਟ ਦੇ ਥੱਲੇ ਹੱਥ ਰੱਖਿਆ ਹੋਇਆ ਸੀ ਅਤੇ ਮੈਂ ਸਵੀਮਿੰਗ ਲਈ ਹੱਥ ਪੈਰ ਹਿਲਾ ਰਹੀ ਸੀ। ਅੰਕਲ ਨੇ ਅਚਾਨਕ ਹੱਥ ਕੱਢ ਲਿਆ ਤੇ ਮੇਰਾ ਸੰਤੁਲਨ ਵਿਗੜ ਗਿਆ। ਮੈਂ ਪਾਣੀ ਵਿੱਚ ਡੁੱਬਣ ਲੱਗੀ। ਮੈਂ ਹੱਥ ਵਧਾ ਕੇ ਅੰਕਲ ਨੂੰ ਫੜਨਾ ਚਾਹਿਆ, ਪਰ ਗਲਤੀ ਨਾਲ ਮੇਰਾ ਹੱਥ ਅੰਕਲ ਦੀ ਉਸ ਜਗ੍ਹਾ ਤੇ ਲੱਗਿਆ ਜਿਸ ਦੀ ਵਜ੍ਹਾ ਨਾਲ ਮੈਂ ਘਬਰਾ ਗਈ। ਪਰ ਅੰਕਲ ਨੇ ਕੋਈ ਰਿਐਕਸ਼ਨ ਨਾ ਦਿੱਤਾ। ਅੰਕਲ ਨੇ ਫਿਰ ਮੈਨੂੰ ਸਵੀਮਿੰਗ ਕਰਨ ਨੂੰ ਕਿਹਾ ਅਤੇ ਮੈਂ ਫਿਰ ਤੋਂ ਸਵੀਮਿੰਗ ਕਰਨ ਲੱਗੀ। ਥੋੜ੍ਹੀ ਦੇਰ ਬਾਅਦ ਅੰਕਲ ਨੇ ਕਿਹਾ, ਉਹ ਹੁਣ ਹੱਥ ਹਟਾ ਰਹੇ ਹਨ ਅਤੇ ਉਹਨਾਂ ਨੇ ਅਚਾਨਕ ਹੱਥ ਹਟਾ ਲਿਆ। ਮੇਰਾ ਫਿਰ ਤੋਂ ਸੰਤੁਲਨ ਵਿਗੜਿਆ ਅਤੇ ਮੈਂ ਡੁੱਬਣ ਲੱਗੀ। ਮੈਂ ਖੁਦ ਨੂੰ ਸੰਭਾਲਣ ਲਈ ਹੱਥ ਵਧਾਇਆ ਅਤੇ ਮੇਰਾ ਹੱਥ ਫਿਰ ਅੰਕਲ ਦੀ ਉਸੇ ਜਗ੍ਹਾ ਤੇ ਲੱਗ ਗਿਆ। ਮੈਂ ਜਾਣ ਬੁੱਝ ਕੇ ਉੱਥੇ ਹੱਥ ਲਗਾਇਆ ਸੀ। ਉਦੋਂ ਹੀ ਮੇਰੀ ਕਜ਼ਨ ਨੇ ਕਿਹਾ ਕਿ ਹੁਣ ਉਸਨੇ ਸਵੀਮਿੰਗ ਕਰਨੀ ਹੈ, ਤਾਂ ਮੈਂ ਕਿਹਾ, ਨਹੀਂ, ਹਾਲੇ ਮੈਂ ਥੋੜ੍ਹੀ ਦੇਰ ਹੋਰ ਸਿੱਖਾਂਗੀ।
ਮੈਂ ਫਿਰ ਸਵੀਮਿੰਗ ਕਰਨ ਲੱਗ ਗਈ। ਹੁਣ ਮੈਂ ਜਾਣਬੁੱਝ ਕੇ ਅੰਕਲ ਨੂੰ ਹੱਥ ਲਗਾਉਂਦੀ ਸੀ, ਕਿਉਂਕਿ ਇਸ ਤਰ੍ਹਾਂ ਕਰਕੇ ਮੈਨੂੰ ਬਹੁਤ ਮਜ਼ਾ ਆ ਰਿਹਾ ਸੀ। ਮੈਂ ਅੰਕਲ ਦੀਆਂ ਅੱਖਾਂ ਵਿੱਚ ਇੱਕ ਅਲੱਗ ਚਮਕ ਦੇਖੀ। ਉਹਨਾਂ ਦੀ ਅੱਖਾਂ ਵਿੱਚ ਹੁਣ ਮੈਂ ਇੱਕ ਨਵਾਂ ਇਸ਼ਾਰਾ ਦੇਖਿਆ ਅਤੇ ਉਹ ਮੈਨੂੰ ਹੋਰ ਜ਼ਿਆਦਾ ਮਹਿਸੂਸ ਕਰਨਾ ਚਾਹੁੰਦੇ ਸਨ। ਉਹਨਾਂ ਨੇ ਪੁੱਛਿਆ ਕਿ ਹੋਰ ਪ੍ਰੈਕਟਿਸ ਕਰੇਂਗੀ? ਪਰ ਇਸ ਤਰ੍ਹਾਂ ਲੱਗਿਆ ਉਹਨਾਂ ਦਾ ਗਲਾ ਸੁੱਕ ਗਿਆ ਸੀ। ਉਹਨਾਂ ਦੀ ਬੜੀ ਮੁਸ਼ਕਿਲ ਨਾਲ ਆਵਾਜ਼ ਨਿਕਲ ਰਹੀ ਸੀ। ਹੁਣ ਮੈਂ ਜਵਾਬ ਦੇਣ ਵਾਲੀ ਹੀ ਸੀ ਕਿ ਪਾਪਾ ਤੇ ਭਰਾ ਨੇ ਆਵਾਜ਼ ਦਿੱਤੀ ਅਤੇ ਕਿਹਾ, ਚਲੋ ਹੁਣ ਰਾਤ ਹੋਣ ਵਾਲੀ ਹੈ। ਮੈਂ ਤਾਂ ਇਹ ਸੁਣ ਕੇ ਉਦਾਸ ਹੋ ਗਈ ਸੀ, ਪਰ ਮਜਬੂਰੀ ਵਿੱਚ ਜਾਣਾ ਹੀ ਪਿਆ। ਪਰ ਅੰਕਲ ਨੇ ਕਿਹਾ ਉਹ ਥੋੜ੍ਹੀ ਦੇਰ ਬਾਅਦ ਆਉਣਗੇ। ਮੈਂ ਸਮਝ ਗਈ ਸੀ ਕਿ ਉਹ ਪਾਣੀ ਤੋਂ ਬਾਹਰ ਕਿਉਂ ਨਹੀਂ ਨਿਕਲਣਾ ਚਾਹੁੰਦੇ ਸਨ, ਕਿਉਂਕਿ ਪਾਣੀ ਵਿੱਚ ਮੈਂ ਕੁਝ ਮਹਿਸੂਸ ਕੀਤਾ ਸੀ। ਉਹ ਥੋੜ੍ਹਾ ਨਾਰਮਲ ਹੋ ਕੇ ਬਾਹਰ ਆਉਣਗੇ। ਅਸੀਂ ਸਾਰੇ ਫਾਰਮ ਹਾਊਸ ਦੇ ਹਾਲ ਵਿੱਚ ਆ ਗਏ। ਥੋੜ੍ਹੀ ਦੇਰ ਬਾਅਦ ਅੰਕਲ ਵੀ ਆ ਗਏ ਸਨ, ਪਰ ਉਹ ਬਹੁਤ ਚੁੱਪ ਸਨ ਅਤੇ ਭਾਬੀ ਖਾਣਾ ਬਣਾ ਰਹੀ ਸੀ। ਮੈਂ ਵਾਰ-ਵਾਰ ਅੰਕਲ ਵੱਲ ਦੇਖ ਰਹੀ ਸੀ, ਉਹ ਵੀ ਮੇਰੇ ਵੱਲ ਹੀ ਦੇਖ ਰਹੇ ਸਨ। ਮੇਰੇ ਅੰਦਰ ਕੁਝ ਅਜੀਬ ਜਿਹੀ ਹਲਚਲ ਹੋ ਰਹੀ ਸੀ। ਕੁਝ ਦੇਰ ਬਾਅਦ ਸਭ ਲੋਕ ਖਾਣਾ ਖਾ ਰਹੇ ਸਨ। ਮੈਨੂੰ ਖਾਣਾ ਚੰਗਾ ਨਹੀਂ ਲੱਗ ਰਿਹਾ ਸੀ, ਕਿਉਂਕਿ ਮੇਰਾ ਮਨ ਕੁਝ ਹੋਰ ਚਾਹ ਰਿਹਾ ਸੀ। ਦੂਜੇ ਪਾਸੇ ਅੰਕਲ ਵੀ ਇੱਕਦਮ ਚੁੱਪ ਸਨ। ਸ਼ਾਇਦ ਉਹ ਵੀ ਇਹੀ ਸੋਚ ਰਹੇ ਹੋਣਗੇ ਜੋ ਮੈਂ ਸੋਚ ਰਹੀ ਸੀ। ਮੇਰੀ ਕਜ਼ਨ ਮੇਰੇ ਨਾਲ ਗੱਲਾਂ ਕਰ ਰਹੀ ਸੀ, ਪਰ ਮੈਨੂੰ ਉਸ ਦੀਆਂ ਗੱਲਾਂ ਵਿੱਚ ਕੋਈ ਦਿਲਚਸਪੀ ਨਹੀਂ ਸੀ। ਮੈਂ ਅੰਕਲ ਬਾਰੇ ਸੋਚ ਰਹੀ ਸੀ। ਫਿਰ ਸਾਰਿਆਂ ਨੇ ਖਾਣਾ ਖਾ ਲਿਆ। ਖਾਣਾ ਖਾਣ ਬਾਅਦ ਸਾਰੇ ਕੌਫੀ ਪੀਣ ਦਾ ਮਜ਼ਾ ਲੈਣ ਲੱਗੇ ਸਨ। ਥੋੜ੍ਹੀ ਗੱਪਸ਼ਪ ਤੋਂ ਬਾਅਦ ਰਾਤ ਦੇ ਗਿਆਰਾਂ ਵੱਜ ਗਏ ਸਨ। ਪਾਪਾ ਨੇ ਕਿਹਾ, ਹੁਣ ਸੋ ਜਾਓ ਕਿਉਂਕਿ ਸਵੇਰੇ ਨਾਸ਼ਤਾ ਕਰਕੇ ਵਾਪਸ ਜਾਣਾ ਹੈ। ਹਾਲ ਵਿੱਚ ਹੀ ਬੈੱਡ ਲਗਾਇਆ ਹੋਇਆ ਸੀ। ਮੇਰਾ ਬੈੱਡ ਦੀਵਾਰ ਦੇ ਕੋਲ ਖਿੜਕੀ ਦੇ ਥੱਲੇ ਸੀ। ਮੈਂ ਉੱਥੇ ਹੀ ਲੇਟ ਗਈ। ਸਾਰੇ ਮਰਦਾਂ ਦੇ ਬਿਸਤਰੇ ਨਾਲ-ਨਾਲ ਲਗਾਏ ਗਏ ਸਨ। ਉਹਨਾਂ ਦੇ ਪੈਰਾਂ ਵੱਲ ਥੋੜ੍ਹੀ ਦੂਰ ਤੇ ਸਭ ਔਰਤਾਂ ਦੇ ਬਿਸਤਰ ਲਗਾਏ ਗਏ ਸਨ। ਮੈਂ ਦੇਖਿਆ ਕਿ ਅੰਕਲ ਦਾ ਬਿਸਤਰ ਮੇਰੀ ਖਿੜਕੀ ਦੇ ਬਾਅਦ ਇੱਕ ਖਿੜਕੀ ਛੱਡ ਕੇ ਲੱਗਿਆ ਹੋਇਆ ਸੀ। ਉਹਨਾਂ ਦੇ ਬਾਅਦ ਥੋੜ੍ਹਾ ਦੂਰ ਪਾਪਾ ਦਾ ਬੈੱਡ ਸੀ। ਸਾਰਿਆਂ ਦੇ ਲੇਟਣ ਤੋਂ ਬਾਅਦ ਹਾਲ ਦੀ ਲਾਈਟ ਬੰਦ ਕਰ ਦਿੱਤੀ ਗਈ। ਚੰਦ ਦੀ ਰੋਸ਼ਨੀ ਮੇਰੀ ਖਿੜਕੀ ਵਿੱਚ ਆ ਰਹੀ ਸੀ। ਉਸ ਖਿੜਕੀ ਦੇ ਬਾਹਰ ਰਾਤ ਦੀ ਰਾਣੀ ਦੀ ਖੁਸ਼ਬੂ ਮੈਨੂੰ ਹੋਰ ਮਦਹੋਸ਼ ਕਰ ਰਹੀ ਸੀ। ਮੈਂ ਅੱਜ ਸ਼ਾਮ ਇੱਕ ਇੱਕ ਪਲ ਨੂੰ ਯਾਦ ਕਰ ਰਹੀ ਸੀ। ਮੈਂ ਸੌਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਮੈਨੂੰ ਨੀਂਦ ਨਹੀਂ ਆ ਰਹੀ ਸੀ। ਮੇਰੇ ਤੋਂ ਕਿਸੇ ਵੀ ਪਾਸੇ ਸੁੱਤਾ ਨਹੀਂ ਜਾ ਰਿਹਾ ਸੀ। ਮੈਂ ਸਿਰਫ ਪਾਸੇ ਹੀ ਮਾਰ ਰਹੀ ਸੀ, ਕਦੀ ਇੱਧਰ ਕਦੀ ਉੱਧਰ। ਮੈਨੂੰ ਆਪਣੇ ਉੱਤੇ ਹੈਰਾਨੀ ਹੋ ਰਹੀ ਸੀ ਕਿ ਮੈਨੂੰ ਤਾਂ ਬਿਸਤਰ ਉੱਤੇ ਲੇਟਦੇ ਹੀ ਨੀਂਦ ਆਉਣ ਲੱਗ ਜਾਂਦੀ ਸੀ। ਅੱਜ ਨੀਂਦ ਕਿਉਂ ਨਹੀਂ ਆ ਰਹੀ ਸੀ? ਹਾਲ ਵਿੱਚ ਹੁਣ ਘਰਾੜੇ ਮਾਰਨ ਦੀ ਆਵਾਜ਼ ਆਉਣ ਲੱਗੀ ਸੀ। ਸਾਰੇ ਥੱਕੇ ਹੋਣ ਕਾਰਨ ਸੌਂ ਗਏ ਸਨ, ਪਰ ਮੈਨੂੰ ਨੀਂਦ ਨਹੀਂ ਆ ਰਹੀ ਸੀ। ਮੈਂ ਅੰਕਲ ਬਾਰੇ ਸੋਚ ਰਹੀ ਸੀ।
ਹੁਣ ਸਭ ਕੁਝ ਮੇਰੇ ਬਰਦਾਸ਼ਤ ਤੋਂ ਬਾਹਰ ਹੋ ਗਿਆ ਸੀ। ਮੈਂ ਜਾਣਦੀ ਸੀ ਕਿ ਅੰਕਲ ਮੇਰੇ ਲਈ ਇੱਕ ਸੁਪਨਾ ਦੇਖ ਰਹੇ ਹੋਣਗੇ। ਅੱਜ ਜੋ ਕੁਝ ਵੀ ਹੋਇਆ ਸੀ, ਉਹ ਮੇਰੇ ਲਈ ਅਜੀਬ ਸੀ। ਉਹ ਮੇਰੇ ਲਈ ਮਜ਼ੇਦਾਰ ਵੀ ਸੀ ਤੇ ਮੈਨੂੰ ਚੈਨ ਵੀ ਨਹੀਂ ਆ ਰਿਹਾ ਸੀ ਅਤੇ ਮੇਰੀ ਸਮਝ ਵਿੱਚ ਨਹੀਂ ਆ ਰਿਹਾ ਸੀ। ਬਸ ਦਿਲ ਕਰ ਰਿਹਾ ਸੀ ਕਿ ਅੰਕਲ ਮੇਰੇ ਕੋਲ ਆ ਜਾਣ। ਇਹ ਸੋਚਦੇ ਹੀ ਮੇਰੇ ਮਨ ਵਿੱਚ ਇੱਕ ਖਿਆਲ ਆਇਆ ਕਿ ਕਿਉਂ ਨਾ ਮੈਂ ਹੀ ਅੰਕਲ ਦੇ ਕੋਲ ਚਲੀ ਜਾਵਾਂ। ਫਿਰ ਮੈਂ ਸੋਚਿਆ ਕਿ ਕਿਤੇ ਕੋਈ ਗੜਬੜ ਨਾ ਹੋ ਜਾਵੇ। ਮੈਂ ਚਾਰੇ ਪਾਸੇ ਦੇਖਿਆ, ਸਾਰੇ ਜਣੇ ਗੂੜ੍ਹੀ ਨੀਂਦ ਵਿੱਚ ਸੁੱਤੇ ਹੋਏ ਸਨ। ਮੈਂ ਹੌਲੀ ਜਿਹੀ ਖੜ੍ਹੀ ਹੋਈ। ਹਨੇਰੇ ਵਿੱਚ ਮੈਨੂੰ ਕੁਝ ਨਹੀਂ ਦਿਸ ਰਿਹਾ ਸੀ। ਚੰਨ ਦੀ ਰੋਸ਼ਨੀ ਵੀ ਬੱਦਲਾਂ ਦੀ ਵਜ੍ਹਾ ਨਾਲ ਗਾਇਬ ਹੋ ਗਈ ਸੀ। ਜਿਸ ਥਾਂ ਤੇ ਅੰਕਲ ਸੁੱਤੇ ਸਨ, ਉਸ ਖਿੜਕੀ ਕੋਲ ਬਹੁਤ ਹਨੇਰਾ ਸੀ, ਕਿਉਂਕਿ ਅੰਕਲ ਨੇ ਪਰਦੇ ਕੀਤੇ ਹੋਏ ਸਨ। ਉਹਨਾਂ ਦਾ ਬਿਸਤਰਾ ਮੈਨੂੰ ਬਹੁਤ ਹੀ ਮੁਸ਼ਕਿਲ ਨਾਲ ਲੱਭਿਆ ਸੀ। ਹੁਣ ਮੈਂ ਮਨ ਵਿੱਚ ਸੋਚਿਆ ਕਿ ਜੇਕਰ ਮੈਂ ਅੱਜ ਗੱਲ ਨਾ ਕੀਤੀ ਤਾਂ ਫਿਰ ਪਤਾ ਨਹੀਂ ਕਦੋਂ ਮੌਕਾ ਮਿਲੇ ਜਾਂ ਨਾ ਹੀ ਮਿਲੇ, ਪਰ ਮੈਨੂੰ ਡਰ ਲੱਗ ਰਿਹਾ ਸੀ। ਫਿਰ ਮੈਂ ਆਪਣੇ ਮਨ ਨੂੰ ਸਮਝਾ ਲਿਆ ਕਿ ਹੌਲੀ-ਹੌਲੀ ਅੰਕਲ ਦੇ ਬਿਸਤਰੇ ਵੱਲ ਵਧੀ। ਹੌਲੀ-ਹੌਲੀ ਇੱਕ ਖਿੜਕੀ ਛੱਡ ਕੇ ਦੂਜੀ ਖਿੜਕੀ ਕੋਲ ਬਿਸਤਰੇ ਦੇ ਕੋਲ ਪਹੁੰਚ ਗਈ ਸੀ। ਉੱਥੇ ਪੂਰੀ ਤਰ੍ਹਾਂ ਹਨੇਰਾ ਸੀ। ਮੈਂ ਉਸ ਬਿਸਤਰੇ ਨੂੰ ਮਹਿਸੂਸ ਕੀਤਾ ਅਤੇ ਅੰਕਲ ਦੀ ਬਾਂਹ ਉੱਤੇ ਲੇਟ ਗਈ। ਅੰਕਲ ਨੇ ਚਾਦਰ ਲਈ ਹੋਈ ਸੀ ਅਤੇ ਉਹ ਗੂੜ੍ਹੀ ਨੀਂਦ ਵਿੱਚ ਸੌਂ ਰਹੇ ਸਨ। ਮੈਨੂੰ ਗੁੱਸਾ ਆਇਆ। ਮੇਰੇ ਅੰਦਰ ਹਲਚਲ ਪੈਦਾ ਕਰਕੇ ਤੁਸੀਂ ਕਿਵੇਂ ਆਰਾਮ ਨਾਲ ਸੋ ਰਹੇ ਹੋ? ਮੈਂ ਉਹਨਾਂ ਦੇ ਇੱਕ ਦੰਦੀ ਵੱਢ ਦਿੱਤੀ। ਉਸ ਦੇ ਬਾਅਦ ਮੈਂ ਵੀ ਚਾਦਰ ਵਿੱਚ ਵੜ ਗਈ ਅਤੇ ਅਸੀਂ ਦੋਨਾਂ ਨੇ ਇੱਕ ਪਤੀ ਪਤਨੀ ਦੀ ਤਰ੍ਹਾਂ ਰਾਤ ਗੁਜ਼ਾਰੀ ਸੀ। ਉਸ ਦੇ ਬਾਅਦ ਕੀ ਹੋਇਆ, ਤੁਸੀਂ ਸਮਝ ਹੀ ਸਕਦੇ ਹੋ। ਮੈਂ ਕਾਫੀ ਚੰਗਾ ਚੰਗਾ ਮਹਿਸੂਸ ਕਰਨ ਲੱਗ ਪਈ ਸੀ। ਮੈਂ ਅਜਿਹੀ ਖੁਸ਼ੀ ਮਹਿਸੂਸ ਕੀਤੀ ਜੋ ਮੈਂ ਪਹਿਲਾਂ ਕਦੇ ਮਹਿਸੂਸ ਨਹੀਂ ਕੀਤੀ ਸੀ। ਮੈਂ ਇਸ ਤਰ੍ਹਾਂ ਗੁਆਚ ਗਈ ਸੀ ਕਿ ਮੈਨੂੰ ਇਹ ਵੀ ਯਾਦ ਨਹੀਂ ਸੀ ਕਿ ਇੱਥੇ ਹੋਰ ਵੀ ਬਹੁਤ ਸਾਰੇ ਲੋਕ ਹਨ। ਫਿਰ ਅਚਾਨਕ ਹੀ ਮੇਰੀ ਨਜ਼ਰ ਖਿੜਕੀ ਦੇ ਬਾਹਰ ਪਈ। ਮੈਂ ਦੇਖਿਆ ਕਿ ਬਾਹਰ ਸੂਰਜ ਦੀ ਰੋਸ਼ਨੀ ਹੋਣ ਵਾਲੀ ਹੈ। ਮੈਂ ਹੌਲੀ ਜਿਹੀ ਉੱਠ ਕੇ ਆਪਣੇ ਬਿਸਤਰੇ ਤੇ ਆ ਗਈ। ਉੱਠਦੇ ਹੋਏ ਮੈਨੂੰ ਮਹਿਸੂਸ ਹੋਇਆ ਕਿ ਮੇਰੇ ਤੋਂ ਉੱਠ ਕੇ ਜਾਣਾ ਬਹੁਤ ਮੁਸ਼ਕਿਲ ਹੋ ਰਿਹਾ ਹੈ, ਕਿਉਂਕਿ ਮੈਨੂੰ ਕਾਫੀ ਤਕਲੀਫ ਹੋ ਰਹੀ ਸੀ। ਮੈਂ ਬਹੁਤ ਹਿੰਮਤ ਕਰਕੇ ਆਪਣੇ ਬਿਸਤਰ ਤੇ ਗਈ ਅਤੇ ਸੌਂ ਗਈ। ਜਦੋਂ ਸਵੇਰੇ ਖਿੜਕੀ ਵਿੱਚ ਧੁੱਪ ਆਈ ਤਾਂ ਮੈਂ ਉੱਠ ਕੇ ਬੈਠ ਗਈ। ਅੰਕਲ ਪਾਪਾ ਤੇ ਦੂਸਰੇ ਲੋਕਾਂ ਨਾਲ ਬ੍ਰੇਕਫਾਸਟ ਦੀ ਤਿਆਰੀ ਕਰ ਰਹੇ ਸਨ। ਸਭ ਨੇ ਆਪਣਾ ਸਮਾਨ ਬੰਨ੍ਹ ਲਿਆ ਸੀ। ਨਾਸ਼ਤੇ ਦੇ ਬਾਅਦ ਵਾਪਸੀ ਦਾ ਸਫ਼ਰ ਕਰਨਾ ਸੀ। ਮੈਂ ਬਾਥਰੂਮ ਵਿੱਚੋਂ ਬਾਹਰ ਆਈ ਤੇ ਆ ਕੇ ਅੰਕਲ ਕੋਲ ਬੈਠ ਗਈ ਸੀ। ਅੰਕਲ ਨੇ ਮੈਨੂੰ ਪੁੱਛਿਆ ਕਿ ਰਾਤ ਕਿਵੇਂ ਗੁਜ਼ਰੀ ਸੀ। ਮੈਂ ਕਿਹਾ ਕਿ ਜ਼ਬਰਦਸਤ। ਇਹ ਸੁਣ ਕੇ ਉਹ ਮੁਸਕਰਾਉਣ ਲੱਗੇ। ਭਾਬੀ ਨੇ ਪੁੱਛਿਆ, ਸਵੀਮਿੰਗ ਸਿੱਖ ਲਈ? ਮੈਂ ਕਿਹਾ, ਮੈਂ ਸਵੀਮਿੰਗ ਦੇ ਨਾਲ-ਨਾਲ ਬਹੁਤ ਕੁਝ ਸਿੱਖ ਲਿਆ ਹੈ। ਫਿਰ ਅਸੀਂ ਲੋਕ ਘਰ ਪਹੁੰਚ ਗਏ ਸੀ। ਮੇਰਾ ਇੱਕ ਕਜ਼ਨ ਅਤੇ ਉਸ ਦੀ ਪਤਨੀ ਵੀ ਸਾਡੇ ਘਰ ਆ ਗਏ ਸਨ। ਅੰਕਲ ਸਾਨੂੰ ਛੱਡ ਕੇ ਆਪਣੇ ਘਰ ਚਲੇ ਗਏ ਸੀ।
ਉਹਨਾਂ ਨੇ ਜਾਂਦੇ ਹੋਏ ਮੈਨੂੰ ਦੇਖਿਆ ਤੇ ਉਹ ਮੁਸਕਰਾਉਂਦੇ ਹੋਏ ਚਲੇ ਗਏ। ਮੈਂ ਦਿਲ ਵਿੱਚ ਸੋਚ ਰਹੀ ਸੀ ਕਿ ਮੈਂ ਅੰਕਲ ਨੂੰ ਫਿਰ ਕਦੋਂ ਮਿਲੂੰਗੀ, ਕਿਉਂਕਿ ਹੁਣ ਤਾਂ ਮਿਲਣਾ ਬਹੁਤ ਮੁਸ਼ਕਿਲ ਸੀ। ਮੈਂ ਆਪਣੇ ਕਮਰੇ ਵਿੱਚ ਚਲੀ ਗਈ, ਫਿਰ ਸ਼ਾਵਰ ਲੈ ਕੇ ਸੌਂ ਗਈ। ਮੈਂ ਸਾਰੀ ਰਾਤ ਜਾਗ ਕੇ ਕੱਟੀ ਸੀ, ਕਿਉਂਕਿ ਮੈਂ ਤਾਂ ਫਾਰਮ ਹਾਊਸ ਵਿੱਚ ਆਪਣੀ ਜ਼ਿੰਦਗੀ ਦੀ ਸਭ ਤੋਂ ਹਸੀਨ ਰਾਤ ਗੁਜ਼ਾਰੀ ਸੀ। ਸ਼ਾਮ ਨੂੰ ਸੌਂ ਕੇ ਉੱਠੀ ਅਤੇ ਦੂਜੇ ਕਮਰੇ ਵਿੱਚ ਚਲੀ ਗਈ। ਉੱਥੇ ਮੇਰਾ ਕਜ਼ਨ ਤੇ ਉਸ ਦੀ ਪਤਨੀ ਵੀ ਹੁਣੇ ਹੀ ਸੌਂ ਕੇ ਉੱਠੇ ਸਨ। ਸ਼ਾਇਦ ਉਹਨਾਂ ਨੇ ਵੀ ਫਾਰਮ ਹਾਊਸ ਵਿੱਚ ਉਹੀ ਕੀਤਾ ਸੀ ਜੋ ਮੈਂ ਅੰਕਲ ਨਾਲ ਕੀਤਾ ਸੀ, ਇਸ ਲਈ ਉਹ ਵੀ ਥੱਕ ਗਏ ਹੋਣਗੇ। ਕਜ਼ਨ ਨਹਾਉਣ ਚਲਾ ਗਿਆ ਸੀ। ਭਾਬੀ ਨੇ ਮੈਨੂੰ ਕਿਹਾ ਕਿ ਪਿਕਨਿਕ ਦੇ ਬਾਅਦ ਕਿੰਨੀ ਫਰੈਸ਼ ਅਤੇ ਖਿੜੀ ਖਿੜੀ ਲੱਗ ਰਹੀ ਹੈ। ਮੈਂ ਸਿਰਫ ਮੁਸਕਰਾ ਦਿੱਤਾ। ਭਾਬੀ ਫਾਰਮ ਹਾਊਸ ਵਾਲੇ ਬੈਗ ਵਿੱਚੋਂ ਸਮਾਨ ਕੱਢ ਰਹੀ ਸੀ। ਐਨੇ ਵਿੱਚ ਮੇਰਾ ਕਜ਼ਨ ਸਿਰਫ ਸ਼ਰਟ ਪਹਿਨ ਕੇ ਤੇ ਹੱਥ 'ਚ ਟਾਵਲ ਲੈ ਕੇ ਕਮਰੇ ਵਿੱਚ ਆ ਗਿਆ ਸੀ। ਉਸਨੇ ਮੈਨੂੰ ਦੇਖਿਆ ਤੇ ਪੁੱਛਿਆ, ਪਿਕਨਿਕ ਕਿਵੇਂ ਰਹੀ? ਮੈਂ ਕਿਹਾ, ਬਹੁਤ ਮਜ਼ਾ ਆਇਆ ਸੀ। ਮੈਂ ਭਾਬੀ ਦਾ ਹੱਥ ਵਟਾਉਣ ਲੱਗੀ। ਐਨੇ ਵਿੱਚ ਭਾਬੀ ਨੇ ਚੀਕ ਕੇ ਕਿਹਾ, ਇਹ ਕੀ ਹੋਇਆ ਹੈ? ਮੈਂ ਵੀ ਹੈਰਾਨ ਹੋ ਗਈ ਸੀ ਅਤੇ ਦੇਖਿਆ ਕਿ ਕਜ਼ਨ ਦੇ ਮੋਢੇ ਤੇ ਨੀਲ ਦਾ ਨਿਸ਼ਾਨ ਪਿਆ ਹੋਇਆ ਸੀ। ਭਾਬੀ ਦੇਖ ਕੇ ਬਹੁਤ ਘਬਰਾ ਗਈ। ਮੈਂ ਸੋਚਣ ਲੱਗੀ ਕਿ ਕਿਤੇ ਰਾਤ ਨੂੰ ਅੰਕਲ ਦੀ ਜਗ੍ਹਾ ਮੇਰਾ ਕਜ਼ਨ ਤਾਂ ਨਹੀਂ ਸੀ। ਕਜ਼ਨ ਦੇ ਮੋਢੇ ਦੇ ਖੱਬੇ ਪਾਸੇ ਨੀਲ ਦਾ ਨਿਸ਼ਾਨ ਪਿਆ ਹੋਇਆ ਸੀ। ਮੈਂ ਦੇਖਿਆ ਤਾਂ ਮੈਂ ਵੀ ਘਬਰਾ ਗਈ। ਕਜ਼ਨ ਵੀ ਥੋੜਾ ਘਬਰਾ ਗਿਆ ਸੀ। ਮੈਂ ਨੇੜੇ ਆ ਕੇ ਦੇਖਿਆ ਤਾਂ ਉੱਥੇ ਦੰਦਾਂ ਦੇ ਨਿਸ਼ਾਨ ਸਨ। ਉਹ ਸਾਫ਼ ਨਜ਼ਰ ਆ ਰਹੇ ਸਨ। ਮੈਨੂੰ ਚੰਗੀ ਤਰ੍ਹਾਂ ਯਾਦ ਸੀ ਕਿ ਮੈਂ ਅੰਕਲ ਦੇ ਖੱਬੇ ਪਾਸੇ ਦੰਦੀ ਵੱਢੀ ਸੀ। ਉਹ ਭਾਬੀ ਨੂੰ ਤਸੱਲੀ ਦੇ ਰਹੇ ਸਨ ਕਿ ਫਾਰਮ ਹਾਊਸ ਵਿੱਚ ਉਹ ਖਿੜਕੀ ਦੇ ਨੇੜੇ ਸੁੱਤੇ ਹੋਏ ਸਨ, ਇਸ ਲਈ ਹੋ ਸਕਦਾ ਹੈ ਕਿਸੇ ਕੀੜੇ ਨੇ ਰਾਤ ਨੂੰ ਕੱਟ ਲਿਆ ਹੋਵੇ। ਭਾਬੀ ਨੇ ਕਿਹਾ ਕਿ ਉਹਨਾਂ ਨੇ ਕਿਹਾ ਸੀ ਕਿ ਹਾਲ ਵਿੱਚ ਸੌਂ ਜਾਓ। ਕਜ਼ਨ ਨੇ ਕਿਹਾ ਕਿ ਅੰਕਲ ਨੂੰ ਉਸ ਪਾਸੇ ਠੰਡ ਲੱਗ ਰਹੀ ਸੀ, ਇਸ ਲਈ ਮੈਂ ਅੰਕਲ ਦੇ ਬਿਸਤਰੇ ਤੇ ਲੇਟ ਗਿਆ ਸੀ। ਮੈਂ ਤਾਂ ਇਹ ਸੁਣ ਕੇ ਪਸੀਨੋ ਪਸੀਨੀ ਹੋ ਗਈ ਸੀ। ਹੇ ਰੱਬਾ, ਇਹ ਕੀ ਹੋ ਗਿਆ ਸੀ? ਮੈਂ ਬਹੁਤ ਡਰ ਗਈ ਸੀ। ਫਿਰ ਭਾਬੀ ਬੋਲੀ, ਉਹ ਚਾਦਰ ਕਿੱਥੇ ਹੈ ਜਿਸ ਤੇ ਰਾਤ ਨੂੰ ਸੁੱਤੇ ਸੀ? ਕਜ਼ਨ ਨੇ ਕਿਹਾ, ਉਸ ਉੱਤੇ ਚਾਹ ਡੁੱਲ ਗਈ ਸੀ ਤਾਂ ਉਹ ਲਾਂਡਰੀ ਵਿੱਚ ਦੇ ਦਿੱਤੀ ਹੈ, ਕੱਲ ਆ ਜਾਵੇਗੀ। ਮੈਂ ਥਰ-ਥਰ ਕੰਬਣ ਲੱਗੀ ਅਤੇ ਆਪਣੇ ਕਮਰੇ ਵਿੱਚ ਵਾਪਸ ਆ ਗਈ ਸੀ। ਹੁਣ ਤਾਂ ਕੋਈ ਸ਼ੱਕ ਦੀ ਗੁੰਜਾਇਸ਼ ਨਹੀਂ ਰਹੀ ਸੀ ਕਿ ਰਾਤ ਨੂੰ ਅੰਕਲ ਨਹੀਂ, ਮੇਰਾ ਕਜ਼ਨ ਸੀ। ਮੇਰੇ ਕਜ਼ਨ ਨੇ ਸੋਚਿਆ ਹੋਵੇਗਾ ਕਿ ਸ਼ਾਇਦ ਰਾਤ ਨੂੰ ਉਹਨਾਂ ਦੀ ਕੋਈ ਕਜ਼ਨ ਹੋਵੇਗੀ, ਕਿਸੇ ਨੂੰ ਸ਼ੱਕ ਨਾ ਹੋਵੇ, ਇਸ ਲਈ ਚਾਦਰ ਨੂੰ ਧੋਣ ਲਈ ਲਾਂਡਰੀ ਭੇਜ ਦਿੱਤਾ ਸੀ। ਪਰ ਉਸ ਨੂੰ ਕੀ ਪਤਾ ਸੀ ਕਿ ਰਾਤ ਨੂੰ ਉਹਨਾਂ ਨੇ ਮੇਰੇ ਨਾਲ ਹੀ। ਮੈਂ ਹੁਣ ਥੋੜਾ ਨਾਰਮਲ ਹੋਈ ਅਤੇ ਸਾਰੀਆਂ ਗੱਲਾਂ ਸੋਚਣ ਲੱਗੀ। ਰਾਤ ਖਾਣਾ ਖਾਣ ਸਮੇਂ ਵੀ ਮੈਂ ਚੁੱਪ ਰਹੀ ਸੀ। ਰਾਤ ਨੂੰ ਬੈੱਡ ਤੇ ਲੇਟਣ ਤੋਂ ਬਾਅਦ ਮੈਂ ਸਭ ਕੁਝ ਸੋਚਦੀ ਰਹੀ ਅਤੇ ਆਪਣੇ ਕਜ਼ਨ ਨਾਲ ਹਰ ਇੱਕ ਗੱਲ ਯਾਦ ਆ ਰਹੀ ਸੀ। ਸੋਚਦੇ ਹੋਏ ਮੈਂ ਉਹਨਾਂ ਰਾਤ ਵਾਲੀਆਂ ਯਾਦਾਂ ਵਿੱਚ ਗੁਆਚ ਗਈ ਅਤੇ ਇਹ ਸੋਚਦੇ ਸੋਚਦੇ ਮੈਂ ਸੌਂ ਗਈ। ਸਵੇਰੇ ਬਹੁਤ ਦੇਰ ਨਾਲ ਮੇਰੀ ਅੱਖ ਖੁੱਲੀ ਸੀ। ਸਾਰਾ ਦਿਨ ਉਸ ਘਟਨਾ ਬਾਰੇ ਸੋਚਦੀ ਰਹੀ। ਮੰਮੀ ਪਾਪਾ ਸਭ ਨੇ ਪੁੱਛਿਆ ਕਿ ਕੀ ਹੋਇਆ ਹੈ ਅਤੇ ਸ਼ਾਮ ਨੂੰ ਅੰਕਲ ਵੀ ਆਏ ਹੋਏ ਸਨ। ਉਹਨਾਂ ਨੇ ਵੀ ਪੁੱਛਿਆ ਕਿ ਕੀ ਮੈਂ ਠੀਕ ਤਾਂ ਹਾਂ? ਮੈਂ ਕਹਿ ਦਿੱਤਾ ਕਿ ਮੈਂ ਠੀਕ ਹਾਂ। ਮੈਂ ਕਿਹਾ, ਮੈਂ ਥੱਕ ਚੁੱਕੀ ਹਾਂ।
ਮੈਂ ਸੋਚ ਰਹੀ ਸੀ ਕਿ ਅੰਕਲ, ਜਦੋਂ ਅਸਲੀ ਕੰਮ ਦਾ ਵਕਤ ਆਇਆ, ਤੁਸੀਂ ਕਿਉਂ ਉੱਥੋਂ ਹਟ ਗਏ ਸੀ? ਤੁਸੀਂ ਕਿੰਨੇ ਬਦਨਸੀਬ ਹੋ, ਕਿਸ ਤਰ੍ਹਾਂ ਤੁਸੀਂ ਹਸੀਨ ਵਕਤ ਗਵਾ ਦਿੱਤਾ ਸੀ। ਮੈਂ ਹੁਣ ਸੋਚਣ ਲੱਗੀ ਕਿ ਮੈਂ ਕੋਈ ਇਕੱਲੀ ਕੁੜੀ ਨਹੀਂ ਹਾਂ ਜਿਸ ਨੇ ਆਪਣੇ ਕਜ਼ਨ ਨਾਲ ਇਹ ਸਭ ਕੀਤਾ ਹੈ। ਮੈਂ ਸੁਣਿਆ ਸੀ ਕਿ ਇੰਟਰਨੈਟ ਤੇ ਬਹੁਤ ਹੀ ਹਜ਼ਾਰਾਂ ਕੁੜੀਆਂ ਨੇ ਕਬੂਲ ਕੀਤਾ ਹੈ ਕਿ ਉਹਨਾਂ ਨੇ ਆਪਣੇ ਕਜ਼ਨ ਜਾਂ ਰਿਸ਼ਤੇਦਾਰੀ ਵਿੱਚ ਮੁੰਡਿਆਂ ਨਾਲ ਇੱਕ ਪਤੀ ਪਤਨੀ ਦੀ ਤਰ੍ਹਾਂ ਰਿਸ਼ਤਾ ਰੱਖਿਆ ਹੈ। ਬਹੁਤ ਸਾਰੀਆਂ ਕੁੜੀਆਂ ਤਾਂ ਆਪਣੇ ਭਰਾ ਤੇ ਆਪਣੇ ਪਾਪਾ ਨਾਲ ਵੀ। ਇਹ ਇਹ ਸਭ ਸੋਚ ਕੇ ਮੈਨੂੰ ਥੋੜ੍ਹੀ ਸ਼ਾਂਤੀ ਮਿਲੀ ਅਤੇ ਇੱਕ ਨਵਾਂ ਅਹਿਸਾਸ ਜਗਾ ਦਿੱਤਾ ਸੀ। ਦੋ ਤਿੰਨਾਂ ਦਿਨਾਂ ਵਿੱਚ ਮੇਰੀਆਂ ਹਰਕਤਾਂ ਬਹੁਤ ਬਦਲ ਗਈਆਂ ਸਨ। ਹੁਣ ਮੈਨੂੰ ਮੇਰੇ ਕਜ਼ਨ ਦੀ ਇੱਕ ਇੱਕ ਗੱਲ ਤੇ ਇੱਕ ਇੱਕ ਚੀਜ਼ ਪਹਿਲਾਂ ਤੋਂ ਵੀ ਜ਼ਿਆਦਾ ਚੰਗੀ ਲੱਗਣ ਲੱਗੀ ਸੀ। ਉਸ ਦੇ ਸਾਹਮਣੇ ਆਉਂਦੇ ਹੀ ਮੈਨੂੰ ਉਹ ਮੋਢੇ ਵਾਲਾ ਨਿਸ਼ਾਨ ਨਜ਼ਰ ਆਉਂਦਾ ਸੀ। ਉਹ ਇੰਨਾ ਡੂੰਘਾ ਸੀ ਕਿ ਹੁਣ ਵੀ ਮੌਜੂਦ ਸੀ। ਮੇਰੇ ਬੈੱਡ ਦੀ ਚਾਦਰ ਮੈਲੀ ਹੋ ਗਈ ਸੀ ਤੇ ਮੈਂ ਭਾਬੀ ਕੋਲ ਗਈ। ਮੈਂ ਚਾਦਰ ਮੰਗੀ ਤਾਂ ਭਾਬੀ ਨੇ ਉਹੀ ਚਾਦਰ ਮੈਨੂੰ ਦੇ ਦਿੱਤੀ। ਮੈਂ ਆਪਣੇ ਬੈੱਡ ਤੇ ਉਹ ਚਾਦਰ ਵਿਛਾ ਦਿੱਤੀ ਸੀ ਅਤੇ ਮੈਂ ਖੁਸ਼ ਸੀ ਕਿ ਉਹ ਉਹੀ ਚਾਦਰ ਹੈ ਜਿਸ ਉੱਤੇ ਮੇਰੀ ਜ਼ਿੰਦਗੀ ਦੀ ਪਹਿਲੀ ਖੂਬਸੂਰਤ ਰਾਤ ਬੀਤੀ ਸੀ। ਮੈਂ ਆਪਣੇ ਕਮਰੇ ਵਿੱਚ ਬੈਠੀ ਟੀਵੀ ਦੇਖ ਰਹੀ ਸੀ ਕਿ ਮੇਰਾ ਕਜ਼ਨ ਮੇਰੇ ਕਮਰੇ ਵਿੱਚ ਆ ਗਿਆ ਅਤੇ ਮੇਰੇ ਬਾਥਰੂਮ ਵਿੱਚ ਸ਼ਾਵਰ ਲੈਣ ਚਲਾ ਗਿਆ। ਮੈਂ ਸੋਚ ਰਹੀ ਸੀ ਕਿ ਭਾਬੀ ਕਿੰਨੀ ਖੁਸ਼ ਨਸੀਬ ਹੈ ਜੋ ਮੇਰੇ ਕਜ਼ਨ ਦਾ ਉਹਨਾਂ ਨਾਲ ਵਿਆਹ ਹੋਇਆ ਹੈ। ਕਜ਼ਨ ਨੇ ਸ਼ਾਵਰ ਬੰਦ ਕਰ ਲਿਆ ਤੇ ਮੈਂ ਜਲਦੀ ਨਾਲ ਬੈੱਡ ਤੇ ਆ ਗਈ ਸੀ। ਮੇਰਾ ਦਿਲ ਬਹੁਤ ਉਛਲ ਰਿਹਾ ਸੀ ਅਤੇ ਮੈਂ ਸੋਚ ਰਹੀ ਸੀ ਕਿ ਕਾਸ਼ ਕਜ਼ਨ ਖੁਦ ਹੀ ਮੇਰੇ ਕੋਲ ਆ ਜਾਵੇ ਅਤੇ ਮੈਨੂੰ ਇੱਕ ਵਾਰ ਫਿਰ ਉਹੀ ਖੁਸ਼ੀ ਦੇਵੇ ਜੋ ਭਾਬੀ ਨੂੰ ਦਿੰਦਾ ਹੈ, ਪਰ ਇਹ ਮੁਮਕਿਨ ਨਹੀਂ ਸੀ। ਮੈਂ ਬੈੱਡ ਉੱਤੇ ਲੇਟੀ ਹੋਈ ਸੀ। ਟੀਵੀ ਤੇ ਭਰਾ ਦਾ ਮਨਪਸੰਦ ਪ੍ਰੋਗਰਾਮ ਚੱਲ ਰਿਹਾ ਸੀ। ਕਜ਼ਨ ਮੇਰੇ ਬੈੱਡ ਉੱਤੇ ਆ ਕੇ ਬੈਠ ਗਿਆ। ਉਹ ਵੀ ਪ੍ਰੋਗਰਾਮ ਦੇਖਣ ਲੱਗ ਪਿਆ ਸੀ। ਮੈਂ ਆਪਣੇ ਕਜ਼ਨ ਨੂੰ ਕਿਹਾ, ਇਹ ਕੀੜੀ ਦਾ ਨਿਸ਼ਾਨ ਤਾਂ ਬਹੁਤ ਹੀ ਡੂੰਘਾ ਹੈ, ਤੁਸੀਂ ਕੋਈ ਮੱਲਮ ਨਹੀਂ ਲਗਾ ਰਹੇ? ਉਸਨੇ ਕਿਹਾ ਕਿ ਇਹ ਖੁਦ ਹੀ ਠੀਕ ਹੋ ਜਾਵੇਗਾ। ਮੈਂ ਫਿਰ ਕਿਹਾ ਕਿ ਤੁਸੀਂ ਭਾਬੀ ਨੂੰ ਕਹਿਣਾ ਸੀ ਇਸ ਨੂੰ ਹੱਥ ਨਾਲ ਹੀ ਸਹਿਲਾ ਦੇਣ ਤਾਂ ਕਿ ਜਲਦੀ ਠੀਕ ਹੋ ਜਾਵੇ। ਉਸਨੇ ਕਿਹਾ, ਠੀਕ ਹੈ, ਤੇਰੀ ਭਾਬੀ ਨੂੰ ਕਹਿ ਦੇਵਾਂਗਾ। ਮੈਂ ਬੈੱਡ ਉੱਤੋਂ ਉੱਠੀ ਅਤੇ ਕਿਹਾ ਕਿ ਲਿਆਓ, ਮੈਂ ਹੀ ਇਹਨੂੰ ਸਹਿਲਾ ਦਿੰਨੀ ਹਾਂ। ਮੈਂ ਕਜ਼ਨ ਪਿੱਛੇ ਬੈਠ ਗਈ ਅਤੇ ਸਹਿਲਾਉਣਾ ਸ਼ੁਰੂ ਕਰ ਦਿੱਤਾ। ਉਹ ਟੀਵੀ ਦੇਖ ਰਿਹਾ ਸੀ। ਮੈਂ ਹਲਕੇ ਹਲਕੇ ਆਪਣੇ ਦੰਦਾਂ ਦੇ ਨਿਸ਼ਾਨ ਨੂੰ ਸਹਿਲਾਉਣਾ ਸ਼ੁਰੂ ਕੀਤਾ ਤੇ ਹੁਣ ਉਹ ਰਾਤ ਫਿਰ ਮੇਰੇ ਸਾਹਮਣੇ ਆ ਗਈ ਸੀ, ਜਿਸ ਦੀ ਵਜ੍ਹਾ ਨਾਲ ਉਸਦੇ ਮੋਢੇ ਤੇ ਮੈਂ ਜ਼ੋਰ ਨਾਲ ਕੱਟਿਆ ਸੀ ਤੇ ਇਹ ਨਿਸ਼ਾਨ ਪੈ ਗਿਆ ਸੀ। ਤੁਸੀਂ ਸੁਣੀ ਕਹਾਣੀ ਜ਼ਾਲਮ ਚਾਹਤ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਹਾਣੀ ਕਿਹੋ ਜਿਹੀ ਲੱਗੀ। ਜੇਕਰ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ।